ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਪਾਰੀ ਗੰਗਾ ਰਾਮ ਦੇ ਨਾਂ ਦਾ ਗੁਰੂ ਸਾਹਿਬ ਕੋਲ ਪਹੁੰਚਦਾ, ਕਹਿੰਦਾ, "ਸਤਿਗੁਰੂ, ਮੇਰਾ ਕਾਰੋਬਾਰ ਨਹੀਂ ਚੱਲ ਰਿਹਾ।" ਸਤਿਗੁਰੂ ਕਹਿਣ ਲੱਗੇ, "ਬਈ ਗੰਗੇ, ਇਹਦੇ 'ਚ ਗੁਰੂ ਦਾ ਹਿੱਸਾ ਰੱਖ ਲੈ ਤੇ ਤੇਰਾ ਦਿਨ ਦੂਣਾ ਰਾਤ ਚੌਣਾ ਕੰਮ ਚੱਲ ਪਏਗਾ।" ਗੰਗੇ ਸ਼ਾਹ ਨੇ ਜਿਹੜਾ ਆਪਣਾ ਬਹੀ ਖਾਤਾ ਬਣਾਇਆ, ਉਹਦੇ 'ਚ ਗੁਰੂ ਦਾ ਖਾਤਾ ਬਣਾਤਾ। ਜੋ ਵੀ ਵਪਾਰ ਹੋਵੇ, ਉਹਦੇ 'ਚ ਗੁਰੂ ਦਾ ਹਿੱਸਾ ਗੁਰੂ ਦੇ ਜਮ੍ਹਾਂ ਕਰਾਇਆ ਜਾਇਆ ਕਰੇ। ਬਹੁਤ ਚਿਰ ਤੱਕ ਇਹ ਬਿਜ਼ਨਸ ਬੜਾ ਵਧੀਆ ਚੱਲਦਾ ਰਿਹਾ, ਤਰੱਕੀ ਹੋ ਗਈ। ਗੰਗੇ ਨੇ ਇੰਨੀ ਤਰੱਕੀ ਕੀਤੀ ਕਿ ਉਹਨੂੰ ਲੋਕ ਗੰਗਾ ਸ਼ਾਹ ਕਹਿਣ ਲੱਗੇ, ਗੰਗਾ ਰਾਮ ਕਹਿਣ ਲੱਗੇ। ਰਾਜਿਆਂ ਨਾਲ ਵਪਾਰ ਹੋ ਗਿਆ, ਦੇਸਾਂ ਵਿਦੇਸਾਂ ਵਿੱਚ ਵਪਾਰ ਹੋ ਗਿਆ, ਕੰਮ ਬਹੁਤ ਫੈਲ ਗਿਆ। ਗੁਰੂ ਸਾਹਿਬ ਕੋਲ ਇੱਕ ਬੰਦਾ ਆਇਆ, ਉਹ ਕਹਿੰਦਾ, "ਮੈਂ ਆਪਣੀ ਬੇਟੀ ਦਾ ਵਿਆਹ ਕਰਨਾ।" ਤੇ ਸਤਿਗੁਰੂ ਕਹਿੰਦੇ, "ਕਿੱਥੇ ਦਾ ਰਹਿਣ ਵਾਲਾ?" ਕਹਿੰਦੇ, "ਫਲਾਣੀ ਥਾਂ ਦਾ।" ਗੁਰੂ ਸਾਹਿਬ ਨੇ, ਕੋਈ ਉਹਨੂੰ ਹੁੰਡੀ ਬੋਲਦਾ, ਕੋਈ ਟੋਵਾ ਬੋਲਦਾ, ਤੇ ਆਪਾਂ ਅੱਜ ਦੀ ਭਾਸ਼ਾ 'ਚ ਉਹਨੂੰ ਲੈਟਰ ਕਹਿ ਸਕਦੇ, ਇੱਕ ਪੱਤਰ ਲਿਖ ਦਿੱਤਾ। ਕਹਿੰਦੇ, "ਜਾ ਬਈ, ਉਹ ਗੰਗੇ ਸ਼ਾਹ ਨੂੰ ਕਹੀਂ ਕਿ ਗੁਰੂ ਸਾਹਿਬ ਦੇ ਖਾਤੇ ਵਿੱਚੋਂ ਉਹ ਮੈਨੂੰ ਮਾਇਆ ਦੇ ਦੇ ਤੇ ਮੇਰੀ ਲੜਕੀ ਦੀ ਸ਼ਾਦੀ ਹੋ ਜਾਏ।" ਗੰਗੇ ਸ਼ਾਹ ਦਾ ਕੰਮਕਾਰ ਇੰਨਾ ਜ਼ਬਰਦਸਤ ਚੱਲ ਗਿਆ ਕਿ ਗੰਗੇ ਸ਼ਾਹ ਸਮਝ ਗਿਆ ਕਿ ਮੈਨੂੰ ਹੁਣ ਦੁਨੀਆ ਦੇ ਕਿਸੇ ਬੰਦੇ ਦੀ ਲੋੜ ਨਹੀਂ। ਪ੍ਰਭ ਵਿਸਾਰ ਗੁਰ ਤੇ ਬੇਮੁਖਾਈ ਤੇ ਨਰਕ ਘੋਰ ਮੈਂ ਪਰਿਆ। ਬਸ ਉਹ ਲੜਕੀ ਵਾਲਾ ਰੋਂਦਾ ਪਿੱਟਦਾ ਗੁਰੂ ਸਾਹਿਬ ਕੋਲ ਪਹੁੰਚਿਆ ਕਿ ਸਮਾਂ ਬਹੁਤ ਘੱਟ ਹੈ। ਤੇ ਉਹ ਕਹਿੰਦਾ, "ਕੋਈ ਗੁਰੂ ਦਾ ਖਾਤਾ ਨਹੀਂ, ਕਿਹੜਾ ਗੁਰੂ, ਕਿੱਥੇ ਗੁਰੂ, ਮੈਂ ਕਿਹੜਾ ਅੰਮ੍ਰਿਤਸਰ, ਮੈਨੂੰ ਨਹੀਂ ਪਤਾ।" ਗੁਰੂ ਸਾਹਿਬ ਕਹਿੰਦਾ ਵੀ ਤੂੰ ਕਿਉਂ ਘਬਰਾਉਂਦਾ, ਜਿਹੜਾ ਪੈਸੇ ਚਾਹੀਦੇ ਆ ਮੇਰੇ ਕੋਲ ਲੈ ਜਾ। ਉਹਨੇ ਗੁਰੂ ਦਾ ਖਾਤਾ ਫਾੜ ਦਿੱਤਾ ਸੀ, ਉਹਦਾ ਖਾਤਾ ਫਾੜ ਦਿੱਤਾ। ਬਸ ਬਚਨ ਹੋਣ ਦੀ ਦੇਰ ਸੀ, ਜਿਉਂ ਜਿਉਂ ਡਾਲੀ ਪਗ ਧਰੋਂ ਸੋਈ ਮੁਰ ਮੁਰ ਜਾਏ। ਲੈਣ ਵਾਲੇ ਆ ਜਾਂਦੇ, ਦੇਣ ਵਾਲੇ ਦਿੰਦੇ ਨਹੀਂ, ਆਰਡਰ ਸਾਰੇ ਕੈਂਸਲ। ਬਸ ਸਾਰਾ ਜਿਹੜਾ ਪੁੱਠਾ ਪੈ ਗਿਆ। ਇੰਨੀ ਹਾਲਤ ਖਰਾਬ ਹੋ ਗਈ, ਇੰਨੀ ਹਾਲਤ ਖਰਾਬ ਹੋ ਗਈ, ਮੂੰਹ ਦਿਖਾਣਾ ਔਖਾ ਹੋ ਗਿਆ। ਦੁਖੀ ਹੋ ਕੇ, ਲੈਣ ਵਾਲੇ ਆ ਜਾਣ, ਦੇਣ ਵਾਲੇ ਦੇਣ ਨਾ, ਕੰਮਕਾਰ ਹੈ ਨਹੀਂ, ਦੁਖੀ ਹੋ ਕੇ ਖੂਹ 'ਚ ਡਿੱਗਣ ਚਲਾ ਗਿਆ। ਖੂਹ 'ਚ ਛਾਲ ਮਾਰਨ ਲੱਗਿਆ ਸੀ, ਪਿੱਛੇ ਕਿਸੇ ਗੁਰਮੁਖ ਨੇ ਹੱਥ ਫੜਿਆ, ਕਹਿੰਦਾ, "ਓਏ, ਇਹ ਕੀ ਕਰਦਾ ਪਿਆ?" ਕਹਿੰਦਾ, "ਮੈਂ ਆਤਮ ਹੱਤਿਆ ਕਰ ਰਿਹਾ।" ਕਹਿੰਦੇ, "ਕਿਉਂ?" ਕਹਿੰਦੇ, "ਇਸ ਤਰ੍ਹਾਂ ਕਰਕੇ ਸਾਡੇ ਨਾਲ ਸਾਡੀ ਵਾਰਤਾ ਹੋਈ, ਦੇਣ ਵਾਲੇ ਦਿੰਦੇ ਨਹੀਂ ਹੈ, ਲੈਣ ਵਾਲੇ ਆ ਜਾਂਦੇ ਆ।" ਤੇ ਕਹਿੰਦੇ, "ਤੂੰ ਇਸ ਤਰ੍ਹਾਂ ਕਰ, ਆਪਾਂ ਚੱਲਦੇ ਹਾਂ ਗੁਰੂ